ਪਿਛਲੇ ਦਿਨੀ ਜਿਹੜਾ ਆ ਤੁਸੀਂ ਇੱਕ ਨਵਾਂ ਜੜ ਜਿਹੜੀ ਆ ਪੱਟੀ ਸੀ, ਅੱਜ ਦੁਬਾਰਾ ਤੁਸੀਂ ਦੱਸ ਰਹੇ ਹੋ ਕਿ ਵੀਡੀਓ ਇੱਕ ਬਣਾ ਕੇ ਲੈ ਕੇ ਆਏ ਹੋ, ਕੀ ਉਹ ਵੀਡੀਓ ਦਾ ਤੱਥ ਕੀ ਹੈ?
ਦੇਖੋ, ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ, ਪੰਜਾਬ ਦੀ ਜਿਹੜੀ ਸਰਕਾਰ ਹੈ, ਜਿਹੜਾ ਸਾਡਾ ਲੋਕਲ ਪ੍ਰਸ਼ਾਸਨ ਹੈ, ਇਹ ਕਹਿੰਦੇ ਕੁਛ ਹੈ ਤੇ ਕਰਦੇ ਕੁਛ ਹੈ। ਅੱਜ ਤੋਂ 10-15 ਦਿਨ ਪਹਿਲੇ ਮੈਂ ਪਿੰਡ ਗੋਲ ਦੇ ਵਿੱਚ ਗਿਆ ਸੀ, ਗੋਲ ਔਰ ਨਾਲ ਹੀ ਸ਼ਾਹਪੁਰ ਗੋਪੀ, ਜਿੱਥੇ ਕਹਿ ਰਹੇ ਆ ਵੀ ਇੱਥੇ ਮਾਈਨਿੰਗ ਦੀ ਆਕਸ਼ਨ ਹੋਈ ਹੈ ਔਰ ਜਿੱਥੇ ਉਹ ਮਾਈਨਿੰਗ ਕਰ ਰਹੇ ਸੀ ਅੱਜ ਤੋਂ 10 ਦਿਨ ਪਹਿਲੇ, ਮੈਂ ਉੱਥੇ ਮੌਕੇ ਦੀਆਂ ਗੱਡੀਆਂ, ਮੌਕੇ ਦੀ ਮਸ਼ੀਨ, ਮੌਕੇ ਦੀ ਟਰਾਲੀ ਜਾ ਕੇ ਦੇਖ ਕੇ ਵੀਡੀਓ ਬਣਾਈ। ਔਰ ਉਹ ਕਹਿੰਦੇ ਮੌਕੇ ਦਾ ਐਕਸੀਅਨ ਵੀ ਸੱਦਿਆ, ਮੌਕੇ ਦੀ ਪੁਲਿਸ ਪ੍ਰਸ਼ਾਸਨ ਵੀ ਆਈ। ਉਹ ਕਹਿੰਦੇ ਆ ਵੀ ਬਿਲਕੁਲ ਜਾਇਜ਼ ਮਾਈਨਿੰਗ ਕਰ ਰਹੇ ਆ। ਅਸੀਂ ਉਸ ਤੋਂ ਬਾਅਦ ਬਾਹਰੋਂ ਬੰਦੇ ਸੱਦੇ, ਇੱਕ KML file ਹੁੰਦੀ ਆ, ਉਹ ਖੁਲ੍ਹਾ ਕੇ ਚੈੱਕ ਕੀਤੀ, ਜਦ ਕਿ ਉਹ ਨੰਬਰ ਹੀ ਨਹੀਂ ਹੈਗੇ। ਉਹਨਾਂ ਨੰਬਰਾਂ ਤੋਂ ਕਮ ਸੇ ਕਮ 1 ਕਿਲੋਮੀਟਰ ਪਰੇ ਜਿਹੜੀ ਉਹ ਮਾਈਨਿੰਗ ਦੀ ਆਕਸ਼ਨ ਹੋਈ ਦੀ ਹੈ। ਦੇਖੋ, ਕਿਸੇ ਨੇ ਵੀ ਕੋਈ ਉਹਦੇ ਉੱਤੇ ਐਕਸ਼ਨ ਨਹੀਂ ਲਿਆ, ਨਾ ਡੀਸੀ ਸਾਹਿਬ ਨੇ ਲਿਆ, ਨਾ ਐਸਐਸਪੀ ਨੇ ਲਿਆ, ਨਾ ਮਾਈਨਿੰਗ ਡਿਪਾਰਟਮੈਂਟ ਨੇ ਲਿਆ। ਹਾਰ ਕੇ ਮੈਂ ਹਾਈ ਕੋਰਟ ਗਿਆ। ਹਾਈ ਕੋਰਟ ਨੇ ਜਿਹੜੀ ਜਿਹੜੀ ਚੀਜ਼ਾਂ ਮੈਨੂੰ ਦੱਸੀਆਂ, ਉਹਨਾਂ ਦੀ ਮੈਂ ਪੂਰੀ ਕਰ ਰਿਹਾ। ਉਹਦੀ ਪ੍ਰਤੀਕਿਰਿਆ ਦੇ ਵਿੱਚ ਅੱਜ ਫੇਰ ਮੈਂ ਉੱਥੇ ਗਿਆ। ਅੱਜ ਫੇਰ ਉਸੇ ਤਰ੍ਹਾਂ ਉਸੇ ਦਿਨ ਤੋਂ ਲਗਾਤਾਰ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ ਔਰ ਮੈਂ ਲਾਈਵ ਵੀ ਉੱਥੇ ਹੋਇਆ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਵੀ ਐਕਸੀਅਨ ਸਾਹਿਬ ਕਹਿੰਦੇ ਜਾਂ ਪ੍ਰਸ਼ਾਸਨ ਹਾਇਰ ਕਹਿੰਦਾ ਕਿ ਅਸੀਂ 3 ਮੀਟਰ ਦੀ ਜਿਹੜੀ ਆਕਸ਼ਨ ਕੀਤੀ ਹੋਈ ਹੈ, ਜਿਹਦੇ ਵਿੱਚ ਪਹਿਲੇ ਸਾਲ 'ਚ 1 ਮੀਟਰ ਪੁੱਟਣੀ ਹੈ, ਦੂਜੇ ਸਾਲ 'ਚ ਫਿਰ 1 ਮੀਟਰ ਪੁੱਟਣੀ ਹੈ, ਤੀਜੇ ਸਾਲ 'ਚ ਫਿਰ 1 ਮੀਟਰ ਪੁੱਟਣੀ ਹੈ। ਅੱਜ ਮੈਂ ਮੌਕਾ ਦੇਖ ਕੇ ਆਇਆ ਔਰ ਮੈਂ ਉੱਥੇ ਖੜੋ ਕੇ ਦੱਸ ਕੇ ਆਇਆ, ਲਾਈਵ ਹੋਇਆ। ਕਮ ਸੇ ਕਮ ਤੁਸੀਂ ਦੇਖੋ, ਉੱਥੇ ਪਾਣੀ ਦਾ ਲੈਵਲ ਹੈਗਾ 15 ਫੁੱਟ ਦੇ ਉੱਤੇ, 15 ਜਾਂ 18 ਫੁੱਟ ਦੇ ਉੱਤੇ। ਮਸ਼ੀਨ ਨੇ 15 ਫੁੱਟ ਤੇ ਪਾਣੀ ਕੱਢਿਆ ਹੋਇਆ, ਪਾਣੀ ਦੀ ਫੋਟੋ ਵੀ ਮੈਂ ਲੈ ਕੇ ਆਇਆ। ਔਰ 4-4 ਫੁੱਟ ਦੇ ਉਹਦੇ ਉੱਤੇ ਮਿੱਟੀ ਹੈ, ਚੀਕਣੀ ਮਿੱਟੀ ਹੈ। 4 ਫੁੱਟ ਮਿੱਟੀ ਨੂੰ ਪਰੇ ਢਾਹ ਦਿੰਦੇ ਆ, ਉਹਦੇ ਥੱਲੇ ਜਿਹੜਾ ਮਾਲ ਕੱਢਦੇ ਆ। ਅਗਰ ਮੈਂ ਦੁਹਾਈ ਨਾ ਪਾਵਾਂ ਤੇ ਇਹ ਤੇ ਲੈ ਜਾਣ ਪਾਣੀ ਦੇ ਵਿੱਚ ਵੀ 40 ਫੁੱਟ ਥੱਲੇ ਪੁੱਟ ਲੈਣ। ਕੀ ਪਤਾ ਉਹ ਪੁੱਟਦੇ ਕਿ ਨਹੀਂ ਪੁੱਟਦੇ। ਜਿਹੜੀ ਮਿੱਟੀ 4 ਫੁੱਟ ਹੈ, ਉਹ ਪੁੱਟ ਲੈਂਦੇ ਆ, ਬਾਅਦ 'ਚ ਉਹਦੇ ਉੱਤੇ ਸੁੱਟ ਦਿੰਦੇ ਆ। ਅੱਜ ਫਿਰ ਮੈਂ ਉੱਥੇ ਮੌਕਾ ਦੇਖ ਕੇ ਆਇਆ, ਜਿਹਦੇ ਵਿੱਚ ਚਾਰ ਟਿੱਪਰਾਂ, ਬਕਾਇਦਾ ਉਹਨਾਂ ਦੇ ਨੰਬਰ ਮੇਰੇ ਕੋਲ ਹੈ, ਤੇ ਉਹੀ ਮਸ਼ੀਨ ਕੈਸ਼ ਜਿਹੜੀ ਉਹ ਲੱਗੀ ਹੋਈ ਸੀ। ਔਰ ਬਿਲਕੁਲ ਵੀ ਕਿਸੇ ਦੀ ਮੇਰਾ ਦੇਖ ਕੇ ਬੰਦੇ ਭੱਜ ਗਏ ਆ। ਜੇ ਉਹ ਬਿਲਕੁਲ ਜੈਨੂਅਨ ਪਰਸਨ ਮਾਈਨਿੰਗ ਕਰ ਰਹੇ ਆ ਤੇ ਫਿਰ ਉਹਨਾਂ ਨੂੰ ਭੱਜਣ ਦੀ ਕੀ ਜ਼ਰੂਰਤ ਹੈ? ਉੱਥੇ ਖੜੇ ਰਹਿਣ, ਉੱਥੇ ਮਾਈਨਿੰਗ ਆਪਣੀ ਕਰਦੇ ਰਹਿਣ। ਮੇਰਾ ਦੇਖ ਕੇ ਉਹਨਾਂ ਮਸ਼ੀਨ ਜਿਹੜੀ ਹੈ ਫਟਾਫਟ ਕੱਢ ਕੇ ਉਰਲੇ ਪਾਸੇ ਕਰ ਲਈ। ਸੋ ਮੈਂ ਪ੍ਰਸ਼ਾਸਨ ਅੱਗੇ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਸੰਵਿਧਾਨ ਦਿਵਸ ਹੈ ਔਰ ਇੱਥੇ ਸਾਰੇ ਅਫਸਰਾਂ ਨੇ, ਮੈਂ ਅੱਜ ਬੂਥ ਸਾਹਮਣੇ ਖੜਾ, ਸਾਰੇ ਅਫਸਰਾਂ ਨੇ ਇੱਥੇ ਆ ਕੇ ਆਪਣੇ ਬਾਬਾ ਸਾਹਿਬ ਦੇ ਸਟੈਚੂ ਅੱਗੇ ਨਮਨ ਹੋਣਾ ਹੈ। ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਯਾਰ, ਤੁਸੀਂ ਸਾਰਿਆਂ ਨੇ ਸਹੁੰ ਖਾਧੀ ਬਾਬਾ ਸਾਹਿਬ ਦੇ ਸੰਵਿਧਾਨ ਦੀ, ਅੱਜ ਸੰਵਿਧਾਨ ਤੇ ਲਾਗੂ ਹੋ ਗਿਆ, ਲੇਕਿਨ ਉਹਦੇ ਉੱਤੇ ਅਮਲ ਕੋਈ ਨਹੀਂ ਕਰ ਰਿਹਾ। ਮੈਂ ਹੁਣ